ਕੌਂਸਲ ਦੇ ਸੀਵਰੇਜ ਮੁਲਾਜ਼ਮ ਦੀ ਕੁੱਟਮਾਰ ਤੋਂ ਬਾਅਦ ਸਫਾਈ ਕਰਮਚਾਰੀ ਅਣਮਿੱਥੇ ਸਮੇਂ ਦੇ ਲਈ ਹੜਤਾਲ ਤੇ ਚਲੇ ਗਏ ਨੇ। ਤਿੰਨ ਦਿਨ ਪਹਿਲਾਂ ਜਮਾਲਪੁਰਾ ਦੇ ਇੱਕ ਇਲਾਕੇ ਵਿੱਚ ਬੰਦ ਪਏ ਸੀਵਰੇਜ ਦੀ ਸਫਾਈ ਲਈ ਮੁਲਾਜ਼ਮ ਦੇ ਨਾਲ ਕਿਸੇ ਮਾਮਲੇ ਨੂੰ ਲੈ ਕੇ ਉੱਥੇ ਹੋਈ ਕੁੱਟਮਾਰ ਨੂੰ ਲੈ ਕੇ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਹੋਣ ਕਰਕੇ ਸਫਾਈ ਕਰਮਚਾਰੀ ਨੇ ਹੜਤਾਲ ਕਰਕੇ ਨਗਰ ਕੌਂਸਲ ਦੇ ਵਿੱਚ ਧਰਨੇ ਤੇ ਬੈਠ ਗਏ ਨੇ। ਕਾਰਜ ਸਾਧਕ ਅਫਸਰ ਮੁਤਾਬਕ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਡਿਪਟੀ ਕਮਿਸ਼ਨਰ ਅਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਇਹ ਸਾਰਾ ਮਾਮਲਾ ਲਿਆ ਦਿੱਤਾ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਜੀ।
ਅੱਜ ਤੁਸੀਂ ਨ- ਨਗਰ ਕੌਂਸਲ ਦੇ ਅੰਦਰ ਸਟ੍ਰਾਈਕ ਕੀਤੀ ਹੋਈ ਹੈ ਸਾਰੇ ਸ਼ਹਿਰ ਦੀ ਵਿੱਚ ਸਵੀਪਰ ਜਿਹੜੇ ਨੇ।
ਹਾਂਜੀ।
ਸਟ੍ਰਾਈਕ ਤੇ ਕਿਉਂ ਸਟ੍ਰਾਈਕ ਕਰਨੀ ਪਈ ਤੁਹਾਨੂੰ?
ਸਰ, ਪਰਸੋਂ ਜੀ ਜਮਾਲਪੁਰੇ ਇਸਮਾਇਲ ਬਸਤੀ ਹੈ ਜੀ, ਉੱਥੇ ਉੱਥੇ ਸਰ ਮੁਲਾਜ਼ਮ ਸਾਡੇ ਸੀਵਰਮੈਨ ਸੀਵਰ ਦਾ ਕੰਮ ਕਰ ਰਹੇ ਥੇ ਛੇ ਸਾਢੇ ਛੇ ਵਜੇ ਦੇ ਲਗਭਗ ਜੀ, ਕਿਉਂਕਿ ਜੀ ਚਲੋ ਜੀ ਬਰਸਾਤ ਕਰਕੇ ਸੀਵਰ ਦੀ ਪ੍ਰੋਬਲਮ ਹੈ, ਉੱਥੇ ਮੁਲਾਜ਼ਮ ਸਾਡੇ ਜੀ ਡਿਊਟੀ ਤੇ ਕਰ ਰਹੇ ਸੀ। ਉਸ ਤੋਂ ਬਾਅਦ ਜੀ ਉੱਥੇ ਹੋ ਗਿਆ ਜੀ ਝਗੜਾ, ਉਹਨਾਂ ਨੇ ਮੁਲਾਜ਼ਮਾਂ ਨਾਲ ਕੁੱਟਮਾਰ ਕਰੀ ਤੇ ਜਾਤੀ ਸੂਚਕ ਸ਼ਬਦਾਂ ਦਾ ਵੀ ਉੱਥੇ ਇਸਤੇਮਾਲ ਕਰਿਆ ਗਿਆ, ਧਮਕੀਆਂ ਦਿੱਤੀਆਂ ਗਈਆਂ ਜੀ ਸਾਨੂੰ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਜੀ ਅਸੀਂ ਜੀ ਮੁੰਡਾ ਐਡਮਿਟ ਕਰਾਤਾ, ਪੁਲਿਸ ਨੂੰ ਲਿਖ ਕੇ ਦੇ ਦਿੱਤਾ, ਪੁਲਿਸ ਆਈ, ਬਿਆਨ ਲੈ ਗਈ, ਅਜੇ ਤੱਕ ਅੱਜ ਤੱਕ ਐਫ ਆਈ ਆਰ ਦਰਜ ਨਹੀਂ ਹੋਈ ਹੁਣ ਤੱਕ ਜੀ।
ਇਹ ਤੁਹਾਡੇ ਨਗਰ ਕੌਂਸਲ ਦੇ ਜਿਹੜੇ ਈਓ ਸਾਹਿਬ ਨੇ, ਉਹਨਾਂ ਦੀ ਕੀ- ਕੀ ਮਤਲਬ ਕੀ ਹੈ, ਉਹਨਾਂ ਕੀ ਹੈ?
ਹਾਂਜੀ। ਈਓ ਸਾਹਿਬ ਵੱਲੋਂ ਵੀ ਜੀ ਲਿਖ ਕੇ ਦਿੱਤਾ ਜੀ।
ਨਹੀਂ, ਈਓ ਸਾਹਿਬ ਨੇ ਕੋਈ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ, ਕੀ ਹੈ?
ਈਓ ਸਾਹਿਬ ਵੱਲੋਂ ਮੈਨੂੰ ਦੱਸਿਆ ਗਿਆ ਜੀ, ਮੈਨੇ ਏਡੀਸੀ ਸਾਹਿਬ ਦੀ ਕਹਿੰਦੇ ਨੌਲੇਜ ਚ ਲਿਆਤਾ ਸਰ ਜੀ ਸਾਰਾ ਮਾਮਲਾ।
ਤੇ ਹੁਣ ਤੁਹਾਡਾ ਕੀ ਮੰਗ ਹੈ?
ਸਾਡੀ ਮੰਗ ਹੈ ਜੀ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ, ਕਿਉਂਕਿ ਦੇਖੋ ਸਰ, ਅਸੀਂ ਗੰਦਾ ਕੰਮ ਕਰਦੇ ਆਂ, ਇਹ ਥੋੜਾ ਵੀ ਅਸੀਂ ਜਾਤੀ ਬਾਰੇ ਵੀ ਸਾਡੀ ਬਾਰੇ ਕਿਸੇ ਤੋਂ ਗੱਲ ਸੁਣਾਂਗੇ, ਇਹ ਤਾਂ ਬਰਦਾਸ਼ਤ ਨਹੀਂ ਮੁੰਸ਼ੀ ਜੀ। ਦੇਖੋ, ਅਸੀਂ ਵੀ ਸ਼ਹਿਰ ਦੇ ਨਿਵਾਸੀ ਹਾਂ ਜੀ, ਅਸੀਂ ਵੀ ਚਾਹੁੰਦੇ ਹਾਂ ਵੀ ਭਾਈਚਾਰਾ ਕਾਇਮ ਰਹੇ। ਅਗਰ ਅਗਲਾ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ, ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਜੀ, ਕਰ ਲਵੇ ਖਰਾਬ ਜੀ, ਫਿਰ ਅਸੀਂ ਖੜੇ ਹਾਂ ਜੀ। ਦੇਖੋ, ਅਸੀਂ ਉਰੇ ਸਦੀਆਂ ਤੋਂ ਰਹਿ ਰਹੇ ਹਾਂ ਜੀ, ਇਸ ਤਰ੍ਹਾਂ ਦਾ ਕਦੇ ਕੋਈ ਗੱਲ ਨਹੀਂ ਹੈ ਜੀ। ਅਸੀਂ ਕਦੇ ਕਿਤੇ ਝੂਠਾ ਇਲਜ਼ਾਮ ਨਹੀਂ ਲਾਇਆ ਜੀ। ਝੂਠਾ ਇਲਜ਼ਾਮ ਕਾਹਦੇ ਵਾਸਤੇ ਲਾਉਣਾ ਜੀ? ਜਦ ਹੋਇਆ ਤਾਂ ਅਸੀਂ ਕਹਿ ਰਹੇ ਹਾਂ ਜੀ ਗੱਲ।
ਤੁਹਾਡੀ ਮੰਗ ਇਹ ਹੈ ਵੀ ਐਫ ਆਈ ਆਰ ਦਰਜ ਹੋਵੇ?
ਹਾਂਜੀ, ਐਫ ਆਈ ਆਰ ਦਰਜ ਹੋਵੇ ਜੀ, ਨਹੀਂ ਉਨੀ ਦੇਰ ਅਸੀਂ ਉਰੇ ਬੈਠੇ ਹਾਂ, ਨਹੀਂ ਇਸ ਤੋਂ ਬਾਅਦ ਜੀ ਅਸੀਂ ਰੋਡ ਜਾਮ ਕਰਾਂਗੇ ਜੀ।
ਜਾਮ ਕਰਾਂਗੇ ਜੀ ਫਿਰ।
ਕੀ ਨਾਮ ਹੈ ਜੀ?
ਮੈਂ ਚੰਦਰ ਪ੍ਰਕਾਸ਼ ਵਾਧਵਾ, ਈਓ ਨਗਰ ਕੌਂਸਲ ਮਲੇਰਕੋਟਲਾ।
ਹਾਂਜੀ, ਜਿਹੜਾ ਮਾਮਲਾ ਤਾਂ ਬਾਹਰ ਧਰਨਾ ਲੱਗੇ ਹੋਏ ਆ, ਮਾਮਲਾ ਕੀ ਹੋਇਆ ਜੀ, ਉਹ ਤਾਂ ਤੁਹਾਡੀ ਨੌਲੇਜ ਹੈ?
ਹਾਂਜੀ ਹਾਂ, ਪਰਸੋਂ ਸਾਡੇ ਮੁਲਾਜ਼ਮ ਨਾ ਮਤਲਬ ਕਿ ਉੱਥੇ ਸੀਵਰ ਸਾਫ਼ ਕਰਨ ਵਾਸਤੇ ਗਏ ਸੀ। ਉੱਥੇ ਹੀ ਇਹਨਾਂ ਦੇ ਕੁਛ- ਉੱਥੇ ਕਿਸੇ ਬੰਦਿਆਂ ਨੇ ਇਹਨਾਂ ਨੂੰ ਮਤਲਬ ਕਿ ਕੁਝ ਗਲਤ ਅ, ਸ਼ਬਦ ਬੋਲੇ ਤੇ ਮਾਰ ਕੁਟਾਈ ਵੀ ਕੀਤੀ ਇਹਨਾਂ ਨਾਲ। ਇਹਨਾਂ ਵੱਲੋਂ ਮੈਨੂੰ ਲਿਖ ਕੇ ਦਿੱਤਾ ਗਿਆ ਸੀ, ਮੈਂ ਉਹ ਨਾਲ ਲਿਖ ਕੇ ਇੱਥੇ ਐਸਐਚਓ ਨੂੰ ਕਾਰਵਾਈ ਕਰਨ ਹਿੱਤ ਲਿਖ ਦਿੱਤਾ ਗਿਆ ਸੀ।
ਇਹਦੇ ਸੰਬੰਧੀ ਉੱਚ ਅਧਿਕਾਰੀਆਂ ਨੂੰ ਵੀ ਤੁਸੀਂ?
ਹਾਂਜੀ ਹਾਂ, ਉੱਚ ਅਧਿਕਾਰੀ ਦੇ ਧਿਆਨ 'ਚ ਲਿਆ ਗਿਆ ਸੀ।
ਕਿਹੜੇ ਉੱਚ ਅਧਿਕਾਰੀਆਂ ਨੂੰ ਧਿਆਨ ਦਿੱਤਾ?
ਏਡੀ ਸਾਹਿਬ ਦੇ ਤੇ ਧਿਆਨ 'ਚ ਲਿਆ ਗਿਆ ਸੀ।